50 ਬੰਦਿਆਂ ਨੂੰ ਦਿਖਾ ਲਈ। ਇਹ ਹੈ ਨਾ ਪਿਓਰ ਪਾਕਿਸਤਾਨੀ ਨਸਲ ਚੀਕਨੇ ਪਿੰਡੇ ਦੀ ਤੇ ਸਿੰਗ ਤੇ ਪੂਰਾ ਕੰਨ 17 ਇੰਚੀ। ਨਹੀਂ ਛੱਕ ਵੀ ਮਟਿਆ ਤੂੰ ਪੀਤਾ ਲਵੀ। ਯਾਰ ਇਹ ਗੁੱਜਰ ਵੀ ਇਹਨੂੰ ਸੱਤ ਵਾਰੀ ਸਲਾਮ ਕਰਦੇ ਨੇ। ਨਹੀਂ ਗੁੱਜਰ ਆਹਾ ਕਿਉਂ ਕਾਤੋਂ ਦੱਸ।
16 ਮੰਗ ਲਏ ਨੇ। ਆਏ ਆ ਮੈਂ ਨਾ ਸਾਡੇ
ਕਰ ਪਸੰਦ ਮੁੰਡਿਆ, ਕਿਹੜੀ ਲੈਣੀ ਹੈ? ਆਹ ਲੈ, ਇੱਕ ਲੈਣੀ ਆਪਾਂ।
500 ਰੁਪਏ ਦਾ ਸਿੰਗ ਟੁੱਟੇ ਦਾ ਘਟ ਗਿਆ।
ਆ ਲੈ ਲਓ ਫਿਰ।
ਕੱਜ ਤਾਂ ਕੱਜੇ ਹੂ ਯਾਰ। ਕਿਉਂ ਬਈ ਤੈਨੂੰ ਬਈ ਸਾਫ ਹੁੰਦੀ ਸਿੰਗੀ, ਅੱਜ ਤੱਕ ਕੱਜ ਤਾਂ ਹੈਗਾ ਹੀ ਹੈ।
ਬਿਲਕੁਲ।
ਸਾਫ ਹੀ ਆ ਜੀ।
6000 ਰੁਪਈਆ ਦਵਾ ਦਿਆਂ ਤੈਨੂੰ, ਟਪਾਰ ਨਹੀਂ ਮਾਰਦਾ ਤੇਰੇ ਨਾਲ। ਬੰਦੇ ਏਡੀ ਦੂਰੋਂ ਮਾਨ ਕਰਕੇ ਆਏ ਨੇ।
ਹਾਂਜੀ। ਨਾ ਜੀ।
ਤੈਨੂੰ ਇਹ ਨਹੀਂ ਕਿਹਾ 4500 ਤੋਂ ਚੱਲ ਕੇ 5 ਲੈ ਲੈ, 4 ਲੈ ਲੈ, 5.5 ਲੈ ਲੈ, 6 ਲੈ ਲੈ, ਪੂਰਾ 6 ਲਾਤਾ।
ਨਾ ਜੀ।
ਹੁਣ ਤੁਹਾਡੀ ਮਰਜ਼ੀ ਹੈ ਜੀ ਲੈਣਾ ਲਵਾਉਣਾ। ਕਿਉਂ ਜੀ? ਹੈ ਜੀ? ਐ ਨਾ ਤਾਂ ਗਾਹਕ ਮਰੇ ਨਾ ਵਪਾਰੀ ਮਰੇ, ਜਿਉਂਦਾ ਛੱਡਣਾ ਹੈ। ਜੇ ਜਿਉਂਦਾ ਰਿਹਾ ਦੁਬਾਰੇ ਵੀ ਆ ਜਾਊਗਾ।
ਨਾ, ਇਹ ਤਾਂ ਗੱਲ ਹੈ।
ਇੱਕ ਵਾਰੀ ਜੇ ਮਰ ਗਿਆ ਨਾ, ਇਹ ਖੁਰਾਕ ਵੀ 6000 ਦੀ ਖਾ ਜਾਊਗਾ ਜੀ 6 ਮਹੀਨਿਆਂ ਚ।
ਇਹ ਤਾਂ ਹੈ।
1000 ਰੁਪਏ ਮਹੀਨਾ ਖਾਂਦਾ ਹੈ ਮੇਮਨਾ। ਜਦ 15,000 ਬੱਟੂ ਤੋਂ ਦੇਖੀ ਜਾਊ।
ਹੁਣ 1000 ਰੁਪਏ ਦਾ ਰੇੜੀ ਆਈ ਆ ਕਿਰਾਏ ਤੇ, ਮਗਰ 5000 ਚ ਮੇਰਾ ਬੂਟੇ।
ਜਰਾ ਇਹ ਆਪਣਾ ਤਾਂ ਬਿਜ਼ਨਸ ਹੈ, ਕੰਮ ਹੈ ਰੋਜ਼ ਦਾ।
ਇਹ ਪੂਰਾ ਜਾ, ਚਲੋ ਕੋਈ ਨਹੀਂ ਜੀ। ਇਹ ਪੂਰਾ ਜਾ।
ਆਪਣਾ ਤਾਂ ਰੋਜ਼ ਦਾ ਕੰਮ ਹੈ, ਕਦੇ ਕਦੇ ਆਉਂਦੇ ਨੇ।
ਚਲੋ ਕੋਈ ਨਹੀਂ।
ਇਹ ਤਾਂ ਅੱਜ ਆਏ ਨੇ ਵਿਚਾਰੇ, ਕਿਹੜਾ ਰੋਜ਼ ਮੇਮਨੇ ਖਰੀਦਦੇ ਨੇ।
ਜੋੜੀ ਲੈ ਜਾਓ ਫਿਰ।
ਜੋੜੀ ਦਾ ਅਗਲੇ ਦਾ ਬਜਟ ਨਾ ਹੋਵੇ, ਪਤਾ ਪੈਸੇ ਕਿਵੇਂ ਲਿਆ ਇਕੱਠੇ ਕਰਕੇ। ਜੇ ਮੈਂ ਰੋਟੀ ਅੱਧੀ ਖਾਣੀ ਹੈ, ਤੂੰ ਮੈਨੂੰ ਧੱਕੇ ਨਾਲ ਕਿਵੇਂ ਖਵਾਂਗੇ ਚਾਰ?
ਪੇਗ ਪੂਗ ਲਾ ਕੇ ਲਗਾ ਲਈ।
ਲੈ ਮੈਂ ਤਾਂ ਪੇਗ ਵੀ ਨਹੀਂ ਲਾਉਂਦਾ।
ਹਾਂ।
ਨਾ ਮਹਾਰਾਜ, 3 ਦਿਨਾਂ ਦੀ ਗਾਰੰਟੀ ਹੈ, ਇੱਕ ਨਾ ਦੇ ਐਂ ਚੱਲੂ ਇਸੇ ਲੋਟ। ਨਾ ਰੋਟੀ ਖਾਂਦੇ ਨਹੀਂ ਮੈਂ, ਚਾਹ ਚਾਹ ਪਿਆ ਦੀ,
ਚੱਲ ਫਿਰ ਉਹ ਦੇਖ ਲਾ।
ਚਾਹ ਤੇ ਹੀ ਕੱਟ ਲਾਂਗੇ। ਉਹ ਮੇਮਨਾ ਕਿਹਦਾ ਬਾਈ? ਉਹ ਗੱਡੀ ਵਾਲਿਓ, ਉਹ ਛਿੰਦੇ ਲਵਾਤੇ ਜਿੰਦੇ, ਉਰੇ ਆ। ਆ ਮੇਮਨਾ ਕਿਹਦਾ ਹੈ?
ਕਿਹੜਾ?
ਆਹ
ਇਹਦਾ ਪਤਾ ਹੈ ਕੀ ਦਾ।
ਬਾਈ ਕਿਹਦਾ ਹੈ?
ਵੇਚਦਾ ਨਹੀਂ ਉਹ।
ਨਾ ਵੇਚ, ਰੱਖ ਲੈ।
ਉਹਦਾ ਵੇਚਿਆ ਕਿਉਂ ਨਾ ਹੋਏ?
ਹੋਰ ਦੇਖ। ਓਏ ਨਾ ਵੇਚ।
ਇਹ ਕਹਿੰਦਾ ਲੰਬਾਈ ਘੱਟਾ ਕੰਨਾਂ ਦੀ।
ਉਹ ਕੰਨਾਂ ਨੂੰ ਕਿਹੜਾ ਪਾ ਕੇ ਖਾਣਾ ਆਪਾਂ ਨੇ ਕੁਛ, ਮਾੜੇ ਮੋਟੇ ਫਰਕ ਵੀ ਹੁੰਦਾ ਹੈ। ਨਾ ਖਾਣ ਚ ਕੰਮ ਲੋਟ ਆਉਣ, ਨਾ ਆਪਾਂ ਨੇ ਕੋਈ ਇਹ ਦੁੱਧ ਦੇਣ ਕੰਨ, ਬੱਤ ਦੇ ਕੰਨ ਹੈਗੇ ਨੇ। ਕਿਉਂ ਜੀ?
ਪਰ ਜਿਹੜਾ ਅਗਲਾ ਨਸਲ ਤੇ ਕੰਮ ਕਰੂ, ਉਹਦਾ ਦੇਖੂ ਕਰਨਾ।
ਫਿਰ ਨਸਲ ਤੇ ਕੰਮਾਂ ਤਾਂ ਫਿਰ ਐਡਾ ਡਿਆਣਾ ਲਓ ਭਾਈ, ਫਿਰ ਉਹਨਾਂ ਤੇ ਪੈਸੇ ਹੀ ਵੱਧ ਲੱਗਣਗੇ। ਨਸਲ ਤਾਂ ਉਹਦੀ ਇੱਕ ਵੀ ਨਹੀਂ ਹੈਗੀ ਮੰਡੀ 'ਚ। ਅਰੇ ਰਸਿਆ ਮਿਸਿਆ ਮਾਲ ਆਉਂਦਾ ਹੈ। ਨਸਲ ਤਾਂ ਤੁਹਾਨੂੰ ਲੋਕ ਦੇ ਨਹੀਂ ਰਹੇ। ਸਾਡੇ ਘਰਾਂ 'ਚ ਨਸਲਾਂ ਲੋਕਾਂ ਲਈ ਵੀ ਬਹੁਤ ਤਿਆਰ ਹੋਈਆਂ ਹੋਈਆਂ ਨੇ ਪੰਜਾਬ 'ਚ, ਜਿਹੜੀਆਂ ਪਹਿਲਾਂ ਲੈ ਗਏ ਲੋਕ, ਲੈ ਗਏ ਬਾਹਰ, ਹੁਣ ਦੇਣੋਂ ਹਟ ਗਏ ਲੋਕ। ਕਿਉਂ ਸਰਦਾਰ ਜੀ, ਤੈਨੂੰ ਦਿਨ ਰਾਤ ਮੰਡੀਆਂ 'ਚ ਫਿਰਦਾ ਪਤਾ ਨਹੀਂ? ਜੇ ਨਸਲ ਉਰੇ ਲੈ ਕੇ ਉਥੇ ਅਸੀਂ ਤੈਨੂੰ ਕੀ ਦੇਵਾਂਗੇ ਭਾਈ?
ਨਾ ਕਈ ਵਾਰ ਕੋਈ ਇੱਕ ਅੱਧਾ ਨਗਦ ਆਈ ਹੁੰਦਾ ਤਾਂ ਦੇਖ ਲਾਂਗੇ।
ਉਹ ਕੋਈ ਗਰਜਵੰਦ ਲੋੜਵੰਦ ਆ ਜਾਂਦਾ ਵਿਚਾਰਾ ਰਾਤ ਦਾ ਭੁੱਖਾ, ਇੱਕ ਅੱਧਾ ਕੋਈ ਕਰਮਾਂ ਨਾਲ ਸਬੂਤ ਹੋ ਜਾਂਦਾ ਹੈ। ਨਸਲ ਨੁਸਲ ਨਹੀਂ ਹੈਗੀ, ਰਿੱਖਾ ਮਿੱਸਾ ਮਾਲ ਹੈ ਤੇ ਬੁਰਾ ਸਾਡਾ ਹਾਲ ਹੈ। ਬੁਰਾ ਹਾਲ ਆਪੀ ਹੈ ਬਈ, ਢਿੱਡੋਂ ਭੁੱਖੀ, ਗੋਡਿਆਂ ਨੂੰ ਦੋਸ਼।
ਕਿਹਦੇ ਵਾ, ਕਿਹੜੇ ਬਾਈ ਦਾ ਹੈ? ਉਸ ਮਿਰਚੀ ਦਾ
ਆ ਖੜਾ ਤੇਜੂ ਲੰਗੜਾ, ਮਿਲਣ ਵਧਾਈਆਂ ਟੈਂਪੂ ਲਵੇ ਆ ਕੇ। ਆ ਜਾ, ਮੁੰਡਾ ਵੀ ਤੇਜੂ ਹੈ ਬੱਕਰੇ ਵਰਗਾ। ਹਾਂ, ਕੈ ਰੁਪਈਆਂ ਦਾ ਛੋਟੇ ਭਾਈ? ਦੇਖਣਾ ਭਾਈ ਚੱਕਾਂ, ਇਧਰ ਮੂੰਹ ਕਰ ਵੀਡੀਓ ਵਾਲੇ ਕੰਨੀ। ਹਾਂ, ਕੈ ਰੁਪਈਆਂ ਦਾ?
ਇਹ 8000 ਰੁਪਏ।
8 ਦਾ 13 ਵੀ ਨਹੀਂ ਦਿੰਦਾ ਕੋਈ।
ਚੱਲ ਭਾਈ ਕੋਈ।
800 ਰੁਪਈਆ ਲੈ ਇਹਦਾ ਤੂੰ।
ਚਲੋ।
ਹੋ।
ਨਹੀਂ ਦੇਣਾ ਨਹੀਂ।
ਹੋਰ ਕਿੰਨੇ ਦਾ ਦੇਣਾ?
ਜਿੰਨੇ ਦਾ ਹੈਗਾ ਲੈ ਜਾ।
ਬਸ ਫਿਰ ਹੈਗਾ 3500 ਦਾ।
ਚਲੋ।
ਕਿਉਂ ਜੀ?
ਵੇਚਣਾ ਨਹੀਂ।
ਵੇਚਣਾ ਕਿੰਨੇ ਦਾ? ਰਾਹ ਪਾ ਦੇ।
ਸੱਤ ਤੋਂ ਘੱਟ ਨਹੀਂ।
ਹੈਂ?
ਸੱਤ ਤੋਂ ਘੱਟ ਨਹੀਂ।
5000 ਦਾ ਦੇਣਾ। ਆ ਚਲੀਏ ਬਾਈ, ਫਿਰ ਨਸਲ ਲਵਾਂਗੇ। ਹਾਂ ਨਾ, ਹੈ ਨਸਲ 50 ਬੰਦਿਆਂ ਨੂੰ ਦਿਖਾ ਲਈ, ਇਹ ਹੈ ਨਸਲ।
ਦੱਸਦੀ ਆ ਪੱਠ। ਪੱਠ ਹੈ ਜੀ, ਪੱਠ ਦੱਸਦੀ ਆ।
ਪੱਠ ਹੈ ਜੀ।
ਦੱਸਦੀ ਆ।
ਕੈ ਰੁਪਈਏ ਦੇ ਛੋਟੇ ਭਾਈ?
20,000।
ਠੀਕ ਹੈ। ਕਿਹੜੇ ਪਿੰਡੋਂ ਆਏ ਹੋ?
ਮਾਨਾ ਵਾਲਾ। ਧੂਰੀ ਕੋਲੋਂ।
ਮਾਨ ਵੀ ਬੜੀਆਂ ਹੈ, ਉਹ ਗੱਗੀ ਦਾ ਪਿੰਡ।
ਮਾਨਾ ਮਾਨਾ ਮੀਮ ਕੋਲੇ। ਹਾਂ ਹਾਂ।
ਫੇਰ ਮੈਥੋਂ ਕੀ ਪਤਾ, ਮੈਂ ਉਹਦੀ ਵੀਡੀਓ ਬਣਾ ਕੇ ਆਇਆ ਬੱਕਰੀਆਂ ਦੀ।
ਇਹ ਗੰਢੀ ਦੀ ਬੱਕਰੀ ਹੈ। ਸ਼ੇਰ ਪਾਉ।
ਹਾਂ, ਇਹ ਨਸਲ ਜੀ ਹੋਰ ਸੂਈ ਨਹੀਂ ਮੇਰਾ ਕਰਿਆ ਹੋਇਆ। ਬਾਈ ਛੋਟੇ ਭਾਈ ਕਿੱਥੇ ਆ ਮੇਰਾ ਬਾਈ ਪੱਗ ਵਾਲਾ ਬਾਈ? ਆਹ ਚੀਜ਼ ਹੈ ਜੀ ਨਸਲ, ਪਿਓਰ ਪਾਕਿਸਤਾਨੀ ਨਸਲ, ਚੌਕਣੇ ਪਿੰਡੇ ਦੀ ਤੇ ਸਿੰਗੀ ਸੁੰਗੀ ਕੁਆਲਿਟੀ ਦੀ ਤੇ ਪੂਰਾ ਕੰਨ 17 ਇੰਚੀ। ਨਹੀਂ ਛੱਕ ਵੀ ਮਟਿਆ ਤੂੰ ਪੀਤਾ ਲਵੀ ਰੱਖਦਾ ਮੈਂ ਹਰ ਟਾਈਮ।
ਨਾ ਹੈਗੇ ਨੇ, ਦੱਸ ਦੀ ਨੂੰ।
ਇਹਦੀ ਮਾਂ ਵੀ ਗੰਢੀ ਲੱਗੀ ਹੈ ਜੀ।
ਹਾਂ, ਗੰਡੀ ਮੈਂ ਸ਼ੇਰਪੁਰ ਸੋਢੀਆਂ ਰਮਦਾਸੀਆ ਬੁੜਾ ਹੋ ਗਿਆ, ਹੁਣ ਵੀ ਬੱਕਰੀਆਂ ਦੇ ਨਾਲ ਡਿੱਗਦਾ ਪੈਂਦਾ ਰਹਿੰਦਾ ਹੈ।
ਹਾਂਜੀ ਹਾਂਜੀ। ਹਾਂ ਹਾਂ ਹਾਂ, ਇਹ ਰਹਿੰਦਾ।
ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ ਜੋਗਲ ਬੱਕਰੀਆਂ ਦੇ ਨਾਲ ਨਾ ਫਿਰਾਂ।
ਉਹਦੇ ਨਾਲ ਮਾਂ ਹੈ।
ਔਰ ਉਸ ਬੰਦੇ ਨੇ ਇੱਕ ਬੱਕਰੀ ਤੋਂ ਬੱਕਰੀਆਂ ਬਣਾ ਕੇ ਸਾਰੇ ਪੰਜਾਬ ਨੂੰ ਹੁਸਨ ਚੜਾਤਾ। ਉਹ ਬੱਕਰੀਆਂ ਇਸ ਸਾਲ 10 ਵੇਚਦਾ, ਪੱਠਾਂ ਸਾਰੀਆਂ ਪਾਲਦਾ।
ਹਾਂ, ਇਹਦੀ ਮਾਂ ਕੋਲੇ ਹੈ ਜੀ, ਇਹ ਬੰਦਾ ਪਤਾ ਹੀ ਕਰ ਸਕਦਾ।
ਉਹ ਬੰਦੇ ਨੇ ਕਮਾਈ ਬੱਕਰੀਆਂ 'ਚ ਉਸਨੇ ਕਰੀ ਹੈ।
ਬੱਕਰਾ ਵੀ ਇਹਦੇ ਕੋਲ।
ਵਿੰਜੋ ਕੀ ਵਾਲੇ ਗੁੱਜਰ ਵੀ ਉਹਨੂੰ 7 ਵਾਰੀ ਸਲਾਮ ਕਰਦੇ ਨੇ ਵੀ ਗੁੱਜਰ ਪੁੱਤ ਤਾਂ ਆਪ ਹੀ ਪਲੇਅਰ ਹੁੰਦਾ ਬੱਕਰੀ ਦਾ। ਉਹ ਵੀ ਕਹਿੰਦੇ ਨੇ ਬੰਦਾ ਬੰਦਾ ਹੀ ਆ ਪਲੇਅਰ ਬੱਕਰੀਆਂ 'ਚ। ਗੰਢੀ ਸ਼ੇਰਪੁਰ ਸੋਢੀਆਂ ਵਾਲਾ ਰਮਦਾਸੀਆ ਆ ਹੈ ਜੀ ਬਰੀਡ ਨਸਲ। ਚੀਜ਼ ਕੁਦਰਤੀ ਮੰਡੀਆਂ 'ਚ ਆਉਂਦੀ ਹੈ, ਤੁਹਾਨੂੰ ਦਿਖਾਵਾਂਗੇ ਤੇ ਤਸੱਲੀਆਂ ਵੀ ਕਰਾਵਾਂਗੇ। ਕਿਉਂ ਜੀ? ਕਿਉਂ ਜੀ? ਹੈਗਾ ਬਾਈ ਛੋਟੇ ਭਾਈ, ਹੈ ਨਹੀਂ ਨਸਲ।
ਆਹਾ, ਕਿਉਂ ਕਾਤੋਂ ਦੱਸ
ਵਾਲੇ ਕਿਤੇ ਹੈ ਨਹੀਂ ਸੀ ਪਹਿਲਾਂ ਵੇਚ ਬੂਚ ਦਿੱਤੀ ਇੱਕ ਹੀ ਗਿਆ।
ਹੈ? ਨਹੀਂ, ਆ ਬਾਈ ਦੀ ਨਸਲ ਤਾਂ ਹੈਗੀ ਨਾ।
ਨਾ ਹੈਗੀ ਇਹ ਤਾਂ।
ਬਾਈ ਤੇਲੇ ਤਾਂ ਨਹੀਂ ਹੈਗੀ, ਚੇ ਤੂੰ ਪੁਰਾਣਾ ਕਲਾਕਾਰ ਤਾਂ ਹੈਗਾ, ਫਿਰ ਤੇਰਾ ਨਾਂ ਕਿਵੇਂ ਖੋਇਆ ਜਾਊ ਯਾਰ? ਤੈਂ ਮਾਰ ਰੱਖਿਆ। ਅਸੀਂ ਨਾਂ ਨੂੰ ਤਾਂ ਯਾਦ ਕਰਾਂਗੇ। ਕੀ ਹੋ ਗਿਆ ਤੇ ਰੰਗ ਕਦੇ ਰੱਬ ਤੇ ਕਿਹਾ ਜਾ, ਕਦੇ ਕਹੇ ਜਾ ਰੰਗ, ਕੀ ਪਤਾ ਰੰਗ ਤੇਰੇ ਤੇ ਰੱਬ ਕਿੰਨਾ ਕੁ ਚਾੜ ਦੇ।
ਬਿਲਕੁਲ ਬਿਲਕੁਲ। ਪ੍ਰਮਾਤਮਾ ਦੇ ਖੇਡਣ ਦੇ, ਪ੍ਰਮਾਤਮਾ ਦੇ ਖੇਡਣ ਦੇ।
ਪਰਮਾਤਮਾ ਦੀ ਦੇਣ ਹੈ। ਦਿਲ ਨਾਲ ਸੱਟ ਕਹਿ ਲੈਣੀ ਨੇ, ਚੱਲ ਮੇਰੇ ਨਾਲ ਘਰੋਂ ਦੇਵਾਂ, ਪੈਸਾ ਵੀ ਨਾ ਦੇਈ ਯਾਰ। ਬੰਦਿਆਂ ਨੂੰ ਸਲਾਮ ਹੁੰਦੀ ਹੈ ਸੱਤ ਵਾਰੀ, ਗਧਿਆਂ ਨੂੰ ਨਹੀਂ ਹੁੰਦੀ, ਦਲੱਤੇ ਹੀ ਮਾਰਨਗੇ। ਹਾਂ ਨਾ, ਚੀਜ਼ ਤਾਂ ਹੈਗੀ ਵਧੀਆ।
ਨਾ ਹੈਗੀ ਹੈ।
ਲੈ ਭਾਈ, ਬਾਈ ਮੰਨ ਕਹਿੰਦਾ ਵੀ ਹੈਗੀ ਐ। ਜਿਉਂਦੀ ਰਹੇ ਬਈ ਪੱਠ ਤੇਰੀ। ਪੱਠ ਲੈ, ਮੇਲਾ ਦੇਖਣਾ ਹੈ ਕਿ ਵੇਚਣਾ ਹੈ?
ਮੈਂ ਵੇਚਣਾ ਹੈ।
ਕੋਈ ਨਾ, ਫਿਰ ਦੇਖਦੇ ਹਾਂ ਹੱਥ ਨੇ ਜੀ ਝੱਟ।
ਕੋਈ ਨਾ, ਠੀਕ।
ਵਿੱਗੀ ਵਿੱਗੀ ਨਹੀਂ, ਫਿਰ ਹੱਥ ਨੇ ਮੈਂ ਲੈ ਜੂ ਘਰ ਨੂੰ, ਠੀਕ ਹੈ?
ਬਸ ਠੀਕ ਠੀਕ। ਅਸੀਂ ਜਾਣਾ ਹੈ ਮਨ 15 20 ਮਿੰਟ ਬਾਅਦ।
ਕਰ ਲਾਂਗੇ ਫਿਰ ਅਜੇ ਖਰਚਾ ਕਰ ਲਾਂਗੇ ਹੱਥ ਨੇ ਘਾਟਾ ਵਾਧਾ।
ਮੈਂ ਕੋਈ ਗੱਲ ਨਹੀਂ, ਸਾਡੇ ਨਾਲ ਸਾਰਾ ਕਰ ਲਿਓ।
ਹਾਂ, ਆ ਜਾ ਬਾਈ ਓਏ, ਛੋਟੇ ਭਾਈ ਆ। ਹੁਣ ਮੇਮਣਾ ਲੈ ਕੇ ਦੇਣਾ ਬਾਈ ਨੂੰ ਵਧੀਆ ਜਿਹਾ। ਆ ਜਾ।
97816 ਜੀ 54145, 97816 54145।
ਕਾਲਾ ਰੰਗ ਕਾਲਾ ਕਾਲਾ।